Sub division industrial area B ਦੇ ਪੁਲਿਸ ਸਟੇਸ਼ਨ ਡਿਵੀਜ਼ਨ ਛੇ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ, ਜਦੋਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ, ਸਨੈਚਿੰਗਸ, ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਪ੍ਰਾਈਮ ਦੋਸ਼ੀਆਂ ਨੂੰ ਅ, ਪੁਲਿਸ ਨੇ ਬੜੀ ਸਫਲਤਾਪੂਰਵਕ ਹਿਊਮਨ ਇੰਟੈਲੀਜੈਂਸ ਦੀ ਹੈਲਪ ਦੇ ਨਾਲ ਗ੍ਰਿਫਤਾਰ ਕਰਿਆ। ਇਹ ਅ, ਜਿਹੜੀ ਇਹਨਾਂ ਦੀ ਜੋ ਡਿਟੇਲਸ ਨੇ, ਉਹ ਇਸ ਪ੍ਰਕਾਰ ਨੇ। ਜਸਵੰਤ ਸਿੰਘ ਉਰਫ ਜੱਸਾ, ਸਨ of Shingara Singh, ਇਹ ਰਹਿਣ ਵਾਲਾ ਹੈਗਾ ਜਸਪਾਲ ਬਾਂਗਰ ਦਾ, ਇਹ ਹੁਣ ਲੋਹਾਰ ਨਗਰ ਰਹਿੰਦਾ ਹੈ। ਤੇ ਦੂਸਰਾ ਬੱਬੂ ਮਹਿਤਾ, ਸਨ of late Ashwani Kumar, ਗਲੀ ਨੰਬਰ ਇੱਕ, ਗੁਰਬਚਨ ਨਗਰ, ਪੁਲਿਸ ਸਟੇਸ਼ਨ ਡਾਬਾ। ਤੀਸਰਾ ਹੈਗਾ ਸਾਹਿਲ ਕੁਮਾਰ, ਸਨ of Sahil Yadav, ਅ, ਗਲੀ ਨੰਬਰ ਤਿੰਨ, ਗੁਰਬਚਨ ਨਗਰ। ਇਹ ਜਿਹੜੇ ਤਿੰਨ ਅਕਿਊਜ਼ਡ ਹੈਗੇ ਨੇ, ਇਹ ਅ, ਆਮ ਤੌਰ ਤੇ ਜਿਹੜਾ ਹੁਣ ਜੋ ਹੁਣ ਤੱਕ ਪੁੱਛਗਿੱਛ ਆਈ ਹੈ, ਇਹਨਾਂ ਦੇ ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਵੀ ਰਾਹਗੀਰਾਂ ਨੂੰ ਲੁੱਟ ਲੈਣਾ, ਦਾਤ ਦੇ ਨਾਲ ਵਾਰ ਕਰਨਾ, ਮੋਟਰਸਾਈਕਲ ਦੇ ਉੱਤੇ ਅ, ਜੋ ਲੁੱਟਾਂ ਖੋਹਾਂ ਕਰਕੇ ਉੱਥੋਂ ਮੌਕੇ ਤੋਂ ਭਜਾ ਲੈਣਾ, ਬਾਈਕ ਬਾਈਕ ਆਪਣੀ ਭਜਾ ਲੈਣਾ। ਤੇ ਜਿਹੜੀ ਜਿਹੜੀ ਵਾਰਦਾਤ ਤੋਂ ਇਹ ਫੜੇ ਗਏ ਨੇ, ਉਹ ਵਾਰਦਾਤ ਇਹਨਾਂ ਨੇ ਕੀਤੀ ਸੀ ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਤਕਰੀਬਨ ਸ਼ਾਮ ਸਾਢੇ ਚਾਰ ਵਜੇ, ਜਦੋਂ ਇਹਨਾਂ ਨੇ ਦਵਿੰਦਰ ਚੌਧਰੀ ਨਾਮ ਦੇ ਇੱਕ ਬੰਦੇ ਤੋਂ, ਜਿਹਦੇ ਕੋਲੇ ਤੇਈ ਚੌਵੀ ਹਜ਼ਾਰ ਰੁਪਇਆ ਤਕਰੀਬਨ ਕੈਸ਼ ਸੀਗਾ, ਉਹਦੇ ਤੋਂ ਲੁੱਟ ਦੀ ਵਾਰਦਾਤ ਅੰਜਾਮ ਅ, ਨੂੰ ਅੰਜਾਮ ਦਿੱਤਾ ਤੇ ਤਕਰੀਬਨ ਪੰਜ ਹਜ਼ਾਰ ਰੁਪਇਆ ਉਹ ਖੋਹਣ ਦੇ ਵਿੱਚ ਉਹ ਤੋਂ ਅ, ਖੋਹ ਕੇ ਅ, ਉੱਥੋਂ ਨਿਕਲ ਗਏ। ਇਹ ਦਵਿੰਦਰ ਚੌਧਰੀ ਉਸ ਟਾਈਮ ਤੇ ਵੈਸਟਰਨ ਯੂਨੀਅਨ ਤੋਂ ਅ, ਆਪਣੇ ਓਨਰ ਦੀ ਐਕਟਿਵਾ ਲੈ ਕੇ ਉੱਥੋਂ ਵਾਪਸ ਆ ਰਿਹਾ ਸੀਗਾ ਪੈਸੇ ਕਢਵਾ ਕੇ, ਜਦੋਂ ਵਾਪਸੀ ਤੇ ਉਹਨਾਂ ਨਾਲ ਇਹ ਵਾਰਦਾਤ ਹੋਈ। ਇਹ ਅ, ਵੱਡੀ ਸਫਲਤਾ ਇਸ ਲਈ ਮੰਨੀ ਜਾਂਦੀ ਹੈ ਕਿਉਂਕਿ ਅ, ਇਹਨਾਂ ਦੇ ਕੋਲੋਂ ਸੱਤ ਵਾਰਦਾਤਾਂ ਜਿਹੜੀਆਂ ਹੈਗੀਆਂ ਨੇ, ਉਹ ਹੁਣ ਤੱਕ ਦੀ ਪੁੱਛਗਿੱਛ ਵਿੱਚ ਸਾਹਮਣੇ ਆਈਆਂ ਨੇ, ਜੋ ਮਾਰਚ ਤੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਇਹਨਾਂ ਨੇ ਇਸ ਤੋਂ ਇਲਾਵਾ ਸੱਤ ਵਾਰਦਾਤਾਂ ਹੋਰ ਕਰੀਆਂ ਨੇ, ਜਿਸ ਸੰਬੰਧੀ ਇਹਨਾਂ ਤੋਂ ਇਹਨਾਂ ਨੇ ਪੁੱਛਗਿੱਛ ਦੇ ਵਿੱਚ ਮੰਨਿਆ, ਕਿਸੇ ਦੇ ਵਿੱਚ ਸੱਤ ਹਜ਼ਾਰ ਰੁਪਏ, ਕਿਸੇ ਦੇ ਵਿੱਚ ਚਾਰ ਹਜ਼ਾਰ ਰੁਪਏ, ਕਿਸੇ ਦੇ ਵਿੱਚ ਮੋਬਾਈਲ, ਕਿਸੇ ਦੇ ਵਿੱਚ ਅ, ਇਹਨਾਂ ਨੇ ਅ, ਪਰਸ ਵਗੈਰਾ ਜਿਹੜੇ ਸਨੈਚ ਕੀਤੇ ਹੋਏ ਨੇ। ਤੇ ਇਹ ਅ, ਇਹਨਾਂ ਦੀ ਜਿਹੜੀ ਅਰੈਸਟ ਹੈਗੀ ਆ, ਉਹ ਛੇ ਤਰੀਕ ਨੂੰ ਅੱਜ ਸਵੇਰ ਰੇਲਵੇ ਫਾਟਕ ਦੇ ਨੇੜੇ ਚੇਤ ਸਿੰਘ ਨਗਰ ਵਿਖੇ ਇਹਨਾਂ ਦੀ ਅਰੈਸਟ ਪੁਲਿਸ ਸਟੇਸ਼ਨ ਡਿਵੀਜ਼ਨ ਛੇ ਦੀ ਟੀਮ ਵੱਲੋਂ ਕੀਤੀ ਗਈ ਹੈ ਤੇ ਅ, ਅ, ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਦੀ ਪਾਲਣਾ।